ਸਰ, ਕੋਟਕਪੂਰੇ 'ਚ ਟ੍ਰੈਫਿਕ ਦੀ ਸਮੱਸਿਆ, ਪਾਣੀ ਦੀ ਸਮੱਸਿਆ, ਇੰਡਸਟਰੀ ਕੋਈ ਵੀ ਨਹੀਂ ਹੈ, ਵਪਾਰ ਦਾ ਮੰਦਾ ਹਾਲ ਹੈ।
ਇਸ ਤਰ੍ਹਾਂ ਜੀ, ਸਾਡੇ ਸ਼ਹਿਰ ਦੀ ਇਹ ਬਹੁਤ ਹਾਲਤ ਮਾੜੀ ਹੈ ਜੀ, ਸੀਵਰੇਜ ਦੀ ਆ, ਸਫਾਈ ਦੀ, ਇਹਦੇ ਕਰਕੇ ਬਹੁਤ ਹਾਲਤ ਮਾੜੀ ਹੈ। ਇਹ ਸਭ ਤੋਂ ਵ- ਵੱਡੀ ਬਿਮਾਰੀ ਹੈ ਸਾਡੇ ਸ਼ਹਿਰ ਦੀ।
ਸਮੱਸਿਆਵਾਂ ਤਾਂ ਉਹ ਬਣੀਆਂ ਤਣੀਆਂ ਹੈਗੀਆਂ ਪੁਰਾਣੀਆਂ ਹੀ, ਉਹੀ ਚੱਲੀ ਜਾਂਦੀਆਂ। ਸੀਵਰ ਦੀ ਸਮੱਸਿਆ ਹੈ, ਸਫਾਈ ਸੇਵਕ ਵੀ ਕੁਝ ਬਾਹਲੇ ਧਿਆਨ ਨਾਲ ਕੰਮ ਨਹੀਂ ਕਰਦੇ ਇੱਥੇ ਕੋਟਕਪੂਰੇ 'ਚ, ਤਾਂ ਸਫਾਈ ਦੀ ਸਮੱਸਿਆ ਹੈਗੀ ਹੈ।
ਜੋ ਕਿ ਲੰਬੇ ਟਾਈਮ ਤੋਂ, ਅੱਜ ਤੋਂ ਸੱਤਰ ਅੱਸੀ ਸਾਲ ਤੋਂ ਚੱਲਦਾ ਆ ਰਿਹਾ ਹੈ, ਉਹ ਹੈਗਾ ਵੀ ਗੰਦੇ ਪਾਣੀ ਦਾ। ਨਾਲੀਆਂ ਬੰਦ ਹੋ ਗਈਆਂ, ਸੀਵਰੇਜ ਓਵਰਫਲੋ ਹੋ ਗਏ।
ਵਿਕਾਸ ਦਾ ਤਾਂ ਕੁਛ ਵੀ ਨਹੀਂ ਹੈਗਾ, ਵਿਕਾਸ ਦੇ ਨਾਂ 'ਤੇ ਤਾਂ ਠੈਂਗਾ। ਨਾ ਕੋਈ ਗਲੀਆਂ, ਨਾ ਕੋਈ ਨਾਲੀਆਂ, ਨਾ ਕੋਈ ਪਾਣੀ ਦਾ ਨਿਕਾਸ, ਬੁਰੇ ਹਾਲ ਆ ਹਰੇਕ ਚੀਜ਼ ਦੇ। ਜਦੋਂ ਕੋਈ ਮੁਸੀਬਤ ਆਉਂਦੀ ਆ, ਉਦੋਂ ਦਿਖਾਵੇ ਲਈ ਗੱਡੀਆਂ ਆ ਜਾਂਦੀਆਂ।
ਸੀਵਰੇਜ ਸਿਸਟਮ ਬਿਲਕੁਲ ਫੇਲ ਹੈ। ਅੱਗੇ ਇੰਨੇ ਪਾਣੀ ਦੇਖੋ ਖੜਦੇ ਤਾਂ ਸੀਗੇ, ਪਰ ਇੰਨੇ ਨਹੀਂ ਸੀ ਖੜਦੇ ਕਿ ਕੋਟਕਪੂਰਾ ਕੱਟ ਆਫ ਹੀ ਹੋ ਜੇ। ਦੂਜੀ ਗੱਲ ਇਹ ਕਿ ਪਾਣੀ ਦੀ ਸਮੱਸਿਆ ਬੜੀ ਹੈ। ਪਾਣੀ ਜਿਹੜਾ ਆ ਗਿਆ ਉਹ ਗੰਦਾ ਆ ਗਿਆ, ਸਮੈਲ ਮਾਰਦੀ ਹੈ।
ਜੈਤੋ ਰੋਡ ਮੇਰਾ ਬਿਜ਼ਨਸ ਹੈ। ਜੈਤੋ ਰੋਡ ਤੇ ਮੈਨੂੰ ਤਕਰੀਬਨ ਡੇਲੀ ਪੰਜ ਚਾਰ ਚੱਕਰ ਲੱਗਦੇ ਆ ਤੇ ਪਾਣੀ ਗੰਦੇ ਪਾਣੀ ਵਿੱਚੋਂ ਲੰਘ ਕੇ ਜਾਣਾ ਪੈਂਦਾ। ਤੇ ਮੈਂ ਆਪਦੇ ਆਪ ਨੂੰ ਇੰਨਾ ਕੁ ਬੇਇੱਜ਼ਤੀ ਮਹਿਸੂਸ ਕਰਦਾ ਵੀ ਚੰਦਰ ਬਾਬੂ ਤੋਂ ਐਡੇ ਵੱਡੇ ਖਾਨਦਾਨ ਦਾ ਮੁੰਡਾ ਹੋ ਕੇ ਅੱਜ ਗੰਦੇ ਪਾਣੀ ਚੋਂ ਕੋਈ ਨਾ ਕੋਈ ਬਿਮਾਰੀ ਲੱਗੂਗੀ। ਬਹੁਤ ਹੁਣ ਗੰਦਾ ਪਾਣੀ ਸੀਵਰੇਜ ਵਾਲਾ ਮਿਲਿਆ ਹੋਇਆ।
ਅੱਗੇ ਤਾਂ ਮਾੜਾ ਮੋਟਾ ਵਿਕਾਸ ਕੋਈ ਹੋ ਜਾਂਦਾ ਸੀਗਾ, ਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਬਿਲਕੁਲ ਹੀ ਵਿਕਾਸ ਨਹੀਂ ਹੋਇਆ, ਨਾ ਹੀ ਕਿਸੇ ਦਾ ਇੰਡੀਵਿਜੂਅਲ ਕੰਮ ਹੋਇਆ। ਥੋੜਾ ਜਿਹਾ ਮੀਂਹ ਪੈ ਜੇ, ਚਾਰ ਦਿਨ ਪੁਲ ਦੇ ਕੋਲੇ ਉਹ ਪਾਣੀ ਖੜਾ ਹੀ ਰਹਿੰਦਾ ਹੈਗਾ।
ਸੋਸ਼ਲ ਮੀਡੀਆ ਤੇ ਇੱਥੋਂ ਤੱਕ ਗੱਲ ਫੈਲੀ ਆ ਵੀ ਕੋਈ ਤਾਂ ਗਲੀ ਇੱਕ ਵਾਰੀ ਵੀ ਨਹੀਂ ਬਣੀ, ਕਈ ਆ ਗਲੀਆਂ ਤਿੰਨ ਤਿੰਨ ਵਾਰੀ ਬਣ ਗਈਆਂ। ਅਸੀਂ ਤਾਂ ਆਪਦੇ ਮੁਹੱਲੇ ਦੀ ਸਮੱਸਿਆ ਦੱਸ ਸਕਦੇ ਹਾਂ ਵੀ ਸਾਡੇ ਮੁਹੱਲੇ ਦੇ ਵਿੱਚ ਅਸੀਂ ਨੌਂ ਸਾਲ ਤੋਂ ਨਰਕ ਭੋਗ ਰਹੇ ਹਾਂ।
ਬਿਲਕੁਲ ਜੀ, ਸਮੱਸਿਆਵਾਂ ਬਹੁਤ ਆ ਤੇ ਗਿਣ ਲੱਗ ਜਾਣ ਅਣਗਿਣਤ ਸਮੱਸਿਆਵਾਂ, ਪਰ ਜਿਹੜੇ ਅੱਜ ਕੱਲ੍ਹ ਮੇਜਰ ਸਮੱਸਿਆ ਪਾਣੀ ਦੀ ਤੇ ਸੀਵਰੇਜ ਦੀ ਤੇ ਜਿਹੜੀਆਂ ਸੜਕਾਂ ਵਗੈਰਾ, ਜਿਹੜੀਆਂ ਗਲੀਆਂ ਨਾਲੀਆਂ ਦੀ ਸਮੱਸਿਆ, ਗਲੀਆਂ ਨੂੰ ਜਿਹੜਾ ਬਣਾਉਣ ਦੀ ਲੋੜ ਹੈ। ਕਈ ਤਾਂ ਗਲੀਆਂ ਟੁੱਟੀਆਂ ਹੋਈਆਂ, ਸੀਵਰੇਜ ਬਲੌਕ ਹੈ।